ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਿਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਪਹਿਲਾ ਸੂਆ ਤਾਜੀ ਸੂਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਧੌਲਾ ਬਾਈ, ਨਾਲ ਲਖਵਿੰਦਰ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ ਤੇ ਨਾਮ ਲਖਵਿੰਦਰ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ?
7508883132 ਬਾਈ।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਭਰਾ,
ਪਹਿਲਾ ਸੂਆ ਸੂਈ ਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਹੋ ਗਏ 4-5 ਦਿਨ,
ਸੂਈ ਨੂੰ 4-5 ਦਿਨ ਹੋ ਗਏ। ਤੇ ਹੁਣ ਹਾਜ਼ਰ ਦੁੱਧ ਕਿੰਨਾ ਕੁ?
9 ਕਿਲੋ ਬੋਲ ਤਿਆਰ, ਲੀਟਰ ਪਾ ਕੇ ਲੈ ਜਾ ਆਪਣੇ ਕੋਲ ਹੁਣ।
9 ਕਿਲੋ ਦੁੱਧ ਹੈਗਾ ਗਾ, ਲੀਟਰ ਪਾ ਕੇ, 4 ਦਿਨਾਂ ਦੀ ਸੂਈ ਥੱਲੇ ਪਹਿਲਣ।
ਹਾਂ ਹਾਂ, ਚਾਹੇ ਆਪਣੇ ਘਰੇ ਭਰਾ ਮੇਰੇ, ਚਾਹੇ ਚਾਰ ਡੰਗ ਚੋਲੇ ਪੰਜ ਡੰਗ ਜੋ ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਦੋਸਤੋ ਵੀਰ ਕਹਿੰਦਾ ਵੀ ਮੇਰੇ ਘਰੇ ਚਾਹੇ 4 ਦਿਨ ਚੋ ਲਿਓ, ਚਾਹੇ 5 ਦਿਨ ਚੋ ਲਿਓ, ਜਦੋਂ ਗੇਟੋਂ ਬਾਹਰ ਹੋ ਗਈ ਫੇਰ ਗਾਰੰਟੀ ਕੋਈ ਨਹੀਂ।
ਮੰਨ ਲਓ ਅਗਲਾ ਕੇਅਰ ਸਾਂਭਣ ਲੱਗ ਗਿਆ ਸਾਂਭ ਚਾਰ ਦੰਦ ਦਾ ਭਰਾ
ਤੇ ਪਹਿਲਾ ਸੂਆ ਦੰਦਾਂ 'ਚ ਕਿਵੇਂ ਵੀਰੇ? ਦੰਦਾਂ 'ਚ ਦੋਸਤੋ 4 ਦੰਦ ਦਾ। ਸਟਰਕਚਰ ਝੋਟੀ ਦਾ ਬੜਾ ਮਜ਼ਬੂਤ ਹੈ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ ਦੋਸਤੋ। ਨਿਖੜਵਾਂ ਥਣ ਲੱਗਿਆ ਗੈਪ ਤੇ। ਤੇ ਲਖਵਿੰਦਰ ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਆਹ ਦੇਖ ਸਕਦੇ ਹੋ ਦੋਸਤੋ, ਬਾਦੀ 19-21 ਦੀ ਝੋਟੀ ਨੂੰ ਹੈਗੀ ਹੈਗੀ।
ਇਹ ਮਿੱਠਾ ਮੁੱਠਾ ਪਿਆ ਦੇਣਾ।
ਗਾੜੀ ਪਛਾੜੀ ਦੀ ਝੋਟੀ ਬਹੁਤ ਜ਼ਿਆਦਾ ਬੇਕਮਾਲ ਚੰਗੀ ਆ।
ਉਹਨਾਂ ਦੁੱਧ ਮੂਹਰਲੀ ਗਾੜੀ ਤੇ ਉਹਨਾਂ ਪਛਾੜੀ ਤੇ ਇੱਕੋ ਜਿਹਾ ਦੁੱਧ ਚਾਲਿਆ ਤੂੰ,
ਆਹ ਦੇਖ ਦੋਸਤੋ, ਗਾੜੀ ਪਛਾੜੀ ਦਾ ਵੀਰ ਕਹਿੰਦਾ ਵੀ ਦੁੱਧ ਹੈਗਾ ਇੱਕੋ ਜਿਹਾ। ਵੱਡੀ ਗੱਲ ਹੋਰ ਦੱਸ ਦੇਣਾ ਦੋਸਤੋ, ਜਿਵੇਂ ਪਲੂਣ ਹੈਗੀ, ਸੀਲ ਠੰਡੀ, ਮੰਨ ਲਓ ਵੀ ਵੀਰ ਕਹਿੰਦਾ ਵੀ ਚਾਹੇ ਜਵਾਕ ਚੋਈ ਜਾਵੇ, ਚਾਹੇ ਕੋਈ ਜਿੱਥੇ ਪੈਰ ਧਰ ਲਿਆ ਵਰਕਾ, ਮੰਨ ਲਾ ਵੀ ਇੰਚ ਕੀ ਹਲਦੀ ਹੈਗੀ।
ਚਾਹੇ ਜਵਾਕ ਚੋਲੇ ਆ ਜਿੱਥੇ ਪੈਰ ਧਰ ਲੈ ਮੁੜ ਕੇ ਚੱਕਦੀ ਨਹੀਂ।
ਰੀਜਨਲ ਸਿੰਗ ਆ ਦੋਸਤੋ, ਕੋਈ ਬਣਿਆ ਨਹੀਂ ਹੋਇਆ, ਬਿਲਕੁਲ ਐਨ ਜੈਨੂਅਨ ਜਾਂ ਪ੍ਰਾਈਜ਼ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਹੈਗਾ ਧੌਲਾ, ਜ਼ਿਲ੍ਹਾ ਹੈਗਾ ਬਰਨਾਲਾ। ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਹੈ ਇੱਕ ਨੰਬਰ। ਮਾਂਗਰ ਬੱਚਾ ਕੀ ਹੈ ਵੀਰੇ?
ਕੱਟਾ ਬਾਈ।
ਮਾਂਗਰ ਦੋਸਤੋ ਬੱਚਾ ਕੱਟਾ। ਤੇ ਚਵਾਈ ਦੀ
ਲੈ ਆਪਾਂ ਬਾਈ ਇਹ ਤੇਰੇ ਸਾਹਮਣੇ ਚੋਈ ਦਿੰਦੇ 2 ਮਿੰਟ ਖੜਾ, ਮੈਂ ਕਹਿੰਦਾ ਚੋਈ ਦਿੰਦੇ ਤੇਰੇ ਸਾਹਮਣੇ ਯਾਰ,
ਓਕੇ ਵੀਰੇ? ਦੋਸਤੋ ਵੀਰ ਕਹਿੰਦਾ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾ ਦੇਣਾ ਕਿ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ।
2 ਮਿੰਟ ਤਾਂ ਲੱਗੂ ਆਪਣੇ ਕੀ ਤਾਜੀ ਮੈਂ
ਬੱਚਾ ਛੱਡਤਾ ਦੋਸਤੋ, ਪਹਿਲਾਂ ਬੱਚਾ ਲਾਇਆ।
ਬੱਚਾ ਚੜਦੀ ਦਿਖਾ ਦੇ ਬਾਈ, ਅਗਲਾ ਕਹਿੰਦਾ ਮਗਰੋਂ ਬੱਚਾ ਨਹੀਂ ਚੜਦੀ ਐ ਨਹੀਂ ਲਿਆ ਦੇ ਤੇਰੇ ਸਾਹਮਣੇ
ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਚੱਟਦੀ ਹੈਗੀ। ਤੇ ਲਖਵਿੰਦਰ ਬੰਨ ਕੇ ਬੱਚਾ ਵੀਰੇ ਧਾਰਾਂ ਮਾਰ ਕੇ ਦਿਖਾ ਦੇ।
ਉਤਰਾਂ ਮੜਾ ਚੋਈ ਦੇਵਾਂਗੇ ਡਰਨ।
ਬੱਚਾ ਦੋਸਤੋ ਪ੍ਰੋਪਰ ਝੋਟੀ ਆਪਾਂ ਤੁਹਾਨੂੰ ਚੱਟਦੀ ਦਿਖਾਤੀ। ਤੇ ਲਖਵਿੰਦਰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਫੇਰ। ਤੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ?
ਮੁੱਲ ਤਾਂ ਭਰਾ ਇਹ ਕਿੰਨਾ ਮਰਜ਼ੀ ਕਰਾ ਲੈ, ਇੱਕ 15 ਹੀ ਦਵਾਂਗੇ।
ਦੋਸਤੋ ਮੁੱਲ ਵੀਰ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ। ਦੇਖੋ 1,15,000 ਪਹਿਲੇ ਸੂਏ ਦੋਸਤੋ, ਚੰਗਾ ਦੁੱਧ ਦੇਣਾ।
12-13 ਕਿਲੋ ਦੁੱਧ ਦੇਣਾ ਕੱਟੀ ਨੇ।
ਵੀਰ ਕਹਿੰਦਾ ਵੀ 4 ਦਿਨਾਂ ਦੀ ਸੂਈ ਥੱਲੇ ਹੁਣ 9 ਕਿਲੋ ਆਪਣੇ ਘਰੋਂ ਲੀਟਰ ਪਾ ਕੇ ਲਿਆ ਸਕਦੇ ਹੋ। ਤੁਹਾਨੂੰ ਆਪ ਨਹੀਂ ਪਤਾ ਵੀ ਜਿਹੜੀਆਂ ਘੱਟ ਦੁੱਧ ਵਾਲੀਆਂ ਪਹਿਲਣਾਂ ਕੱਟੀਆਂ ਨੇ ਹੁਣ ਹੁੰਦੀਆਂ ਨੇ 5-4 ਦਿਨਾਂ 'ਚ ਉਹਨਾਂ ਦੇ ਥੱਲੇ ਧਾਰਾਂ ਹੀ ਹੁੰਦੀਆਂ ਨੇ। ਵੀਰ ਕਹਿੰਦਾ ਵੀ 4 ਦਿਨਾਂ ਦੀ ਸੂਈ ਥੱਲੇ 9 ਕਿਲੋ ਆਪਦਾ ਕੰਡਾ ਘਰੋਂ ਲਿਆ ਸਕਦੇ ਹੋਗੇ। ਆਪਣੇ ਘਰੇ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰਕੇ ਨਿਰਖ ਪਰਖ ਨਾਲ ਆਪਣੇ ਘਰੋਂ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਇੱਕ ਨੰਬਰ ਤੇ ਸੀਲ ਸੰਤ ਠੰਡੇ ਸੁਭਾਅ ਵਾਲੀ ਹੈ ਝੋਟੀ। ਬਾਕੀ ਰੀਜਨਲ ਸਿੰਗ ਆ ਦੋਸਤੋ, ਕੋਈ ਬਣਾਵਟ ਬਣਿਆ ਨਹੀਂ ਹੋਇਆ। ਅਗਲੇ ਸੂਏ ਝੋਟੀ ਨੇ ਚੰਗੀ ਗਰੋਥ ਕਰਨੀ ਹੈ। ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼, ਨਿਖੜਵਾਂ ਥਣ ਗੈਪ ਤੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦਿੰਦੇ ਆ। ਬਾਕੀ ਗੱਲ ਜੇ ਕਿਸੇ ਮੇਰੇ ਵੀਰ ਦਾ ਵੀਰ ਨਾਲ ਸੌਦਾ ਰਲਦਾ ਹੈਗਾ ਤਾਂ ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ।
ਚਵਾਈ ਦਾ ਇਹ 2 ਲੱਖ ਵਾਲੀ ਮੈਂ ਨੂੰ ਲੱਗੀ ਇਹ ਜੀ, ਜਿਹੇ ਜਿਹਨੂੰ ਚਵਾਈ ਲੱਗੀ ਹੈ।
ਦੋਸਤੋ ਚਵਾਈ ਪੱਖੋਂ ਵੀਰ ਕਹਿੰਦਾ ਬਹੁਤ ਚੰਗਾ ਚੋਣ ਲੱਗਿਆ, ਮੋਟੀ ਮੋਟੀ ਧਾਰ ਹੈ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ ਤੇ ਕੋਈ ਔਲ ਨਹੀਂ ਕਰਦੀ। ਲੈਣ ਦੇਣ ਵਾਲਾ ਰੇਟ 1,15,000। ਆਹ ਦੇਖ ਰਹੇ ਹੋ ਦੋਸਤੋ, ਜਿੱਥੇ ਝੋਟੀ ਨੇ ਲੱਤ ਧਰ ਲਈ ਕੋਈ ਚੱਕਣ ਵਾਲਾ ਕੰਮ ਨਹੀਂ। ਚਵਾਈ ਪੱਖੋਂ ਹੈਗੀ ਇੱਕ ਨੰਬਰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੇ ਲਖਵਿੰਦਰ 1,15,000 ਚੋਂ ਮਾਨਤਾਨ ਤਾਂ ਹੋਊਗਾ ਵੀਰੇ?
1000 ਰੁਪਇਆ ਛੱਡ ਦਾਂਗੇ ਬਈ ਯਾਰ।
1,15,000 ਚੋਂ ਵੀਰ ਕਹਿੰਦਾ ਵੀ 1000 ਰੁਪਈਆ ਛੱਡ ਦਾਂਗੇ ਦੋਸਤੋ। ਡਿਮਾਂਡ ਕੋਈ ਫਿਕਸ ਨਹੀਂ ਹੁੰਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਤਾਂ ਲਖਵਿੰਦਰ ਨਾਲ ਕੰਟੈਕਟ ਜ਼ਰੂਰ ਬਣਾ ਲਿਓ। ਵੀਡੀਓ ਦੇਖਣ ਲਈ ਸਾਰੇ
ਚਾਹੇ ਤਾਂ ਯਾਰ 20-50 ਕਿਲੋਮੀਟਰ ਤਾਈਂ ਪਹੁੰਚ ਕਰਾ ਲਏ ਅਗਲਾ 1.15 ਚੋਂ, ਚਾਹੇ 1000 ਛੱਡ।
ਚਾਹੇ 1000 ਛਡਾ ਲਓ ਦੋਸਤੋ। 20-50 ਕਿਲੋਮੀਟਰ ਤਾਈਂ ਵੀਰ ਕਹਿੰਦਾ ਚਾਹੇ ਤਾਂ ਪਹੁੰਚ ਕਰਾ ਲਓ, ਚਾਹੇ 1000 ਰੁਪਈਆ ਛਡਾ ਲਿਓ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਕੰਟੈਕਟ ਲਖਵਿੰਦਰ ਨਾਲ ਬਣਾ ਲਿਓ। ਪ੍ਰੋਪਰ ਦੋਸਤੋ ਆਪਾਂ ਤੁਹਾਨੂੰ ਲਾਈਵ ਚਵਾਈ ਕਰਕੇ ਦਿਖਾਤੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਲਖਵਿੰਦਰ ਸਾਰੀ ਚੌਕੀ ਦਿਖਾ ਦੇ, ਲਾਈਵ ਵੀ ਹੋ ਜਾਊਗਾ ਹਨਾ।
ਇਹਦਾ 10 ਮਿੰਟ 'ਚ ਬੰਦਾ ਚੋਕਰ ਫੜਦਾ ਸੀ ਮੈਨੂੰ ਤਾਂ।
ਸਵੇਰ ਦੀ ਚਵਾਈ ਲਖਵਿੰਦਰ ਕਿੰਨੇ ਕੁ ਵਜੇ ਹੋਈ ਆ?
7 ਵਜੇ ਚੋਈ ਹੈ ਬਈ ਅੱਜ ਪੂਰਾ, 5:45 7, 6:45, 6:30।
ਦੋਸਤੋ ਸਵੇਰ ਦੀ ਚਵਾਈ ਵੀਰ ਕਹਿੰਦਾ ਵੀ 7 ਕੁ ਵਜੇ ਦੇ ਲਗਭਗ ਹੋਈ ਹੈ।
ਮੱਛਰ ਹੁੰਦਾ ਯਾਰ ਤੜਕੇ ਥੋੜਾ ਜਿਹਾ ਲੇਟ ਚੋਣੀ।
ਤੇ ਬੱਚੇ ਨੂੰ ਛੱਡ ਦੀ ਵੀਰੇ।
ਛੱਡਦਾ ਹੁਣ।
ਛੱਡ ਦੇ, ਛੱਡ ਦੇ ਵੀਰੇ, ਛੱਡ ਦੇ।
ਹਾਂ, ਲੈ ਜੂਗਾ।
ਆਹ ਦੇਖ ਸਕਦੇ ਹੋ ਦੋਸਤੋ, ਬਾਲਟੀ 'ਚ ਦੁੱਧ 3 ਕਿਲੋ ਦੇ ਲਗਭਗ ਹੋ ਸਕਦਾ ਗਾ। 7 7.5 ਕਿਲੋ ਦੀ ਬਾਲਟੀ ਹੈਗੀ ਤੇ ਬੱਚੇ ਨੂੰ ਛੱਡਤਾ। ਮੰਨ ਲਓ ਵੀ 8-9 ਕਿਲੋ ਦੁੱਧ ਝੋਟੀ ਥੱਲੇ ਹੈਗਾ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਵੀਡੀਓ ਵੀ ਆਪਾਂ ਮੰਨ ਲਓ ਵੀ ਸਵੇਰ ਦੇ ਟਾਈਮ ਨਾਲੋਂ, ਚਵਾਈ ਨਾਲੋਂ 2 ਘੰਟੇ ਪਹਿਲਾਂ ਕਵਰ ਕੀਤੀ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 4 4:15 ਦੇ ਲਗਭਗ ਹੈਗਾ। ਬੱਚਾ ਪਹਿਲਾਂ ਵੀ ਤੁਹਾਨੂੰ ਆਪਾਂ ਚੁੰਘਦਾ ਦਿਖਾਤਾ ਤੇ ਬਾਅਦ ਚੋਂ ਵੀ ਚੁੰਘਦਾ ਦਿਖਾਤਾ। ਔਲ ਊਲ ਝੋਟੀ ਬਿਲਕੁਲ ਕਰਦੀ ਨਹੀਂ। ਜੇ ਕਿਸੇ ਮੇਰੇ ਵੀਰ ਨੇ ਝੋਟੀ ਲੈਣੀ ਆ, ਵੀਰ ਲਖਵਿੰਦਰ ਨਾਲ ਕੰਟੈਕਟ ਕਰ ਸਕਦੇ ਹੋ ਦੋਸਤੋ। ਆਪਣਾ ਮਕਸਦ ਕੇਵਲ ਤੇ ਕੇਵਲ ਵੀਡੀਓ ਬਣਾਉਣਾ ਗਾ। ਵੀਰਾਂ ਦੇ ਘਰੇ ਦੋ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਨਾ ਤੁਹਾਡਾ ਆਪਣਾ ਕੰਮ ਆ, ਕਿਉਂਕਿ ਤੁਸੀਂ ਚੰਗੀ ਪੇਮੈਂਟ ਲਾਉਣੀ ਹੁੰਦੀ ਹੈਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।